ਸਤਿ ਸ੍ਰੀ ਅਕਾਲ ਬਾਈ ਸਾਰੇ ਯਾਰਾਂ ਮਿੱਤਰਾਂ ਨੂੰ, ਠੀਕ ਠਾਕ, ਚੜ੍ਹਦੀ ਕਲਾ। ਅੱਜ ਆਪਾਂ ਗੱਲ ਕਰਨੀ ਆ ਆਪਣੀਆਂ ਲੋੜਾਂ ਬਾਰੇ ਜਾਂ ਆਪਣੀਆਂ ਖੁਆਇਸ਼ਾਂ ਬਾਰੇ। ਦੇਖੋ, ਆਪਣੀਆਂ ਜੋ ਲੋੜਾਂ, ਉਹ ਤਾਂ ਬੜੀਆਂ ਸੀਮਤ ਆ। ਆਪਾਂ ਨੂੰ ਪਤਾ ਹੀ ਆ, ਮੁੱਢਲੀਆਂ ਤਿੰਨ ਲੋੜਾਂ ਵਾਂ, ਰੋਟੀ, ਕੱਪੜਾ ਔਰ ਮਕਾਨ। ਆਪਾਂ ਸਾਦੇ ਢੰਗ ਨਾਲ ਰਹਿ ਸਕਦੇ ਆ, ਖਰਚੇ ਵੀ ਲਿਮਟ ਹੋ ਸਕਦੇ ਆ। ਪਰ ਨਹੀਂ, ਆਪਣੀਆਂ ਖੁਆਇਸ਼ਾਂ ਇੰਨੀਆਂ ਵਾ ਵੀ ਖੁਆਇਸ਼ਾਂ ਪੂਰੀਆਂ ਹੁੰਦਿਆਂ ਹੁੰਦਿਆਂ ਜ਼ਿੰਦਗੀ ਖਤਮ ਹੋ ਜਾਂਦੀ ਆ, ਪਰ ਖੁਆਇਸ਼ਾਂ ਅਧੂਰੀਆਂ ਰਹਿ ਜਾਂਦੀਆਂ ਵਾ। ਕਾਰਨ ਕੀ ਆ? ਜਦੋਂ ਕੋਈ ਖੁਆਇਸ਼ ਪੂਰੀ ਹੁੰਦੀ ਆ, ਤਾਂ ਪੂਰੀ ਹੁੰਦਿਆਂ ਹੁੰਦਿਆਂ ਉਹ ਨਵੀਂ ਇੱਛਾਵਾਂ ਨੂੰ ਹੋਰ ਜਨਮ ਦੇ ਦਿੰਦੀਆਂ। ਉਹ ਪੂਰੀਆਂ ਹੁੰਦਿਆਂ ਹੁੰਦਿਆਂ ਹੋਰ ਨਵੀਆਂ ਆਸਾਂ ਬੱਝ ਜਾਂਦੀਆਂ। ਇਸ ਕਰਕੇ ਆਸਾਂ ਪੂਰੀਆਂ ਨਹੀਂ ਹੁੰਦੀਆਂ, ਪਰ ਬੰਦਾ ਪੂਰਾ ਹੋ ਜਾਂਦਾ। ਕਿਉਂ? ਦੇਖੋ, ਜੇ ਕਿਸੇ ਕੋਲੇ 5 ਕਿੱਲੇ ਪੈਲੀ ਦੇ ਆ, ਉਹ ਕਹਿੰਦਾ ਨਾਲ ਦਾ ਬੰਦਾ ਗਾਹਣਾ ਵੇਚਦਾ, ਮੈਂ 6 ਕਰ ਲਾਂ, ਇੱਧਰੋਂ ਵੇਚਦਾ, ਇਹ ਵੀ ਲੈ ਲਾਂ। ਜੇ ਕਿਸੇ ਕੋਲੇ ਘਰ ਆ, ਛੋਟਾ ਘਰ ਆ, ਕਹਿੰਦਾ ਵੱਡਾ ਬਣਾ ਲਾਂ, ਵੱਡਾ ਬਣ ਗਿਆ, ਦੋ ਬਣਾ ਲਈਏ, ਤਿੰਨ ਬਣਾ ਲਈਏ। ਇਸੇ ਤਰ੍ਹਾਂ ਜ਼ਿੰਦਗੀ ਲੰਘੀ ਜਾਂਦੀ ਆ। ਚਲੋ, ਇਹ ਤਾਂ ਹੋ ਗਈ ਇੱਕ ਪਹਿਲੂ ਦੀ ਗੱਲ ਵੀ ਬੰਦੇ ਦੀਆਂ ਇੱਛਾਵਾਂ ਬਹੁਤ ਜ਼ਿਆਦੇ ਆ, ਪਰ ਲੋੜਾਂ ਸੀਮਤ ਆ, ਜੇਕਰ ਆਪਾਂ ਇਹ 'ਤੇ ਕਾਬੂ ਪਾਈਏ। ਹੁਣ ਦੂਸਰੀ ਗੱਲ ਸੁਣੋ, ਜਦੋਂ ਆਪਾਂ ਕਿਤੇ ਵੀ ਜਾਂਦੇ ਆ, ਕਿਤੇ ਵੀ ਕੈਮਰੇ ਲੱਗੇ ਹੋਣ, ਤਾਂ ਇਹ ਆਪਾਂ ਇੱਕਦਮ ਦੇਖ ਕੇ ਚੁਕੰਨੇ ਹੋ ਜਾਂਦੇ ਆ ਵੀ ਆਪਣੀ ਵੀਡੀਓ, ਆਡੀਓ ਬਣ ਰਹੀ ਆ, ਰਿਕਾਰਡ ਹੋ ਰਹੀ ਆ, ਕੋਈ ਗਲਤੀ ਨਾ ਹੋ ਜੇ। ਪਰ ਜਦੋਂ ਆਪਾਂ ਕਿਸੇ ਬਾਰੇ ਮਾੜਾ ਸੋਚਦੇ ਆ ਜਾਂ ਕਿਸੇ ਦਾ ਮਾੜਾ ਕਰਦੇ ਆ, ਤਾਂ ਆਪਾਂ ਨੂੰ ਕੋਈ ਡਰ ਨਹੀਂ ਗਾ। ਪਰ ਦੇਖੋ, ਪਰਮਾਤਮਾ ਦੇ ਕੈਮਰੇ ਹਰ ਜਗ੍ਹਾ ਲੱਗੇ ਆ, ਆਪਣੇ ਅੰਦਰ ਵੀ, ਆਪਣੇ ਬਾਹਰ ਵੀ। ਜਿਹੜੇ ਦੁਨਿਆਵੀ ਕੈਮਰੇ ਆ, ਉਹ ਤਾਂ ਸਿਰਫ ਰਿਕਾਰਡ ਕਰਦੇ ਆ ਜੋ ਆਪਾਂ ਕਰ ਰਹੇ ਆ ਸਰੀਰਕ ਤੌਰ ਤੇ। ਪਰ ਜੋ ਪਰਮਾਤਮਾ ਦੇ ਕੈਮਰੇ, ਆਪਾਂ ਕਿਸੇ ਬਾਰੇ ਕੀ ਸੋਚ ਰਹੇ ਆ, ਕੀ ਵਿਚਾਰ ਰਹੇ ਆ, ਚੰਗਾ ਮਾੜਾ, ਸਭ ਕੁਝ ਆਡੀਓ ਵੀਡੀਓ ਰਿਕਾਰਡ ਹੋ ਰਿਹਾ ਵਾ। ਉਹਦਾ ਮਨ 'ਚ ਖਿਆਲ ਰੱਖਣਾ ਚਾਹੀਦਾ ਵਾ। ਜੇਕਰ ਬੰਦੇ ਦੇ ਮਨ 'ਚ ਇਹ ਗੱਲ ਹੋਵੇ ਵੀ ਜੋ ਕੁਝ ਮੈਂ ਕਰ ਰਿਹਾ, ਜੋ ਸੋਚ ਰਿਹਾ, ਤਾਂ ਪਰਮਾਤਮਾ ਹਰ ਸਭ ਕੁਝ ਦੇਖ ਰਿਹਾ ਵਾ, ਤਾਂ ਮੇਰਾ ਖਿਆਲ ਆ ਕੁਛ ਹੱਦ ਤੱਕ ਇਨਸਾਨ ਜੋ ਗਲਤੀਆਂ ਕਰ ਰਿਹਾ ਵਾ, ਉਹਦੇ ਬਾਰੇ ਸ਼ਾਇਦ ਸੋਚ ਕੇ ਸ਼ਾਇਦ ਮਨ 'ਚ ਕੁਛ ਅਸਰ ਪਵੇ, ਅਗਰ ਇਹ ਡਰ ਹੋਵੇ ਤਾਂ। ਇਹ ਹੁੰਦਾ ਕਿਵੇਂ ਆ? ਪਰਮਾਤਮਾ ਨੂੰ ਸਮਝਣਾ, ਅੰਗ ਸੰਗ ਹਰ ਜਗ੍ਹਾ ਹੈਗਾ, ਤਾਂ ਹੀ ਬੰਦਾ ਗਲਤੀਆਂ ਕਰਨੋਂ ਹਟ ਸਕਦਾ। ਨਹੀਂ ਤਾਂ ਆਪਾਂ ਕੀ ਦੇਖਦੇ ਹਾਂ, ਕੋਈ ਦੇਖਦਾ ਨਹੀਂ, ਚਲੋ ਜੀ ਮਾੜਾ ਸੋਚੀ ਚੱਲੋ। ਹੁਣ ਜਦੋਂ ਆਪਾਂ ਕਿਸੇ ਦਾ ਮਾੜਾ ਸੋਚਦੇ ਹਾਂ, ਆਪਣੇ ਸੋਚਣ ਨਾਲ ਕਿਸੇ ਦਾ ਮਾੜਾ ਹੋ ਨਹੀਂ ਜਾਂਦਾ, ਸਿਰਫ ਉਹਦਾ ਆਪਣਾ ਆਪਦਾ ਹੀ ਖੂਨ ਮੱਚਦਾ ਵਾ ਜਦੋਂ ਆਪਾਂ ਕਿਸੇ ਦਾ ਮਾੜਾ ਸੋਚਦੇ ਹਾਂ। ਜੇ ਆਪਾਂ ਚੰਗਾ ਸੋਚਾਂਗੇ, ਸਰਬੱਤ ਦਾ ਭਲਾ ਮੰਗਾਂਗੇ, ਤਾਂ ਸਾਰਿਆਂ ਦਾ ਭਲਾ ਵਾ। ਸਰਬੱਤ ਦੇ ਵਿੱਚ ਤਾਂ ਆਪਾਂ ਖੁਦ ਵੀ ਆ ਗਏ, ਆਪਣਾ ਭਲਾ ਨਾਲ ਆ। ਇਸ ਕਰਕੇ ਆਪਾਂ ਨੂੰ ਕਿਸੇ ਦਾ ਵੀ ਮਾੜਾ ਨਹੀਂ ਕਰਨਾ ਚਾਹੀਦਾ, ਜਿੰਨਾ ਹੋ ਸਕੇ ਭਲਾ ਹੋ ਜੇ, ਚੰਗੀ ਗੱਲ ਆ। ਹੁਣ ਦੇਖੋ, ਆਪਾਂ ਕੀ ਕਰਦੇ ਹਾਂ, ਮੇਨ ਗੱਲ ਪੈਸਾ ਸਮਝੀਏ, ਪੈਸਾ ਕੀ ਚੀਜ਼ ਆ? ਪੈਸੇ ਨਾਲ ਜ਼ਿੰਦਗੀ ਖਰੀਦੀ ਨਹੀਂ ਜਾ ਸਕਦੀ। ਕਿਉਂ? ਪੈਸੇ ਵਾਲੇ ਨੇ ਵੀ ਦੁਨੀਆ ਚਲੇ ਜਾਣਾ, ਜਿਹੜਾ ਗਰੀਬ ਆ ਉਹਨੇ ਵੀ ਚਲੇ ਜਾਣਾ। ਪੈਸਾ ਕੋਈ ਨਾਲ ਨਹੀਂ ਲੈ ਕੇ ਜਾਂਦਾ ਗਾ। ਜੇ ਕਿਸੇ ਕੋਲ ਕੋਈ ਵਾਧੂ ਚੀਜ਼ ਆ, ਕਿਸੇ ਗਰੀਬ ਦੀ ਮਦਦ ਹੋ ਜੇ, ਉਹਦਾ ਕੰਮ ਸਟਾਰਟ ਹੋ ਜੇ, ਚਲੋ ਜੀ ਉਹਦਾ ਕੰਮ ਸ਼ੁਰੂ ਹੋ ਜਾਊਗਾ, ਉਹ ਦੁਆਵਾਂ ਦੇਊਗਾ। ਉਹ ਇੱਕ ਤਾਂ ਰੱਖ ਰੱਖ ਕੇ ਫਿਰ ਭੁੱਲੀ ਜਾਂਦਾ ਪੈਸੇ, ਇੱਕ ਦੇ ਘਰੇ ਰੋਟੀ ਨਹੀਂ ਪੱਕਦੀ, ਕਿੰਨਾ ਫਰਕ ਆ। ਫਿਰ ਆਪਾਂ ਦੇਖੋ, ਨੀਂਦਾਂ ਨਹੀਂ ਆਉਂਦੀਆਂ ਗੀਆਂ, ਨੀਂਦ ਦੀਆਂ ਗੋਲੀਆਂ ਖਾਣੀਆਂ ਪੈਂਦੀਆਂ ਵਾ। ਪਰ ਜਿਹੜਾ ਮਜ਼ਦੂਰ ਬੰਦਾ, ਮਿਹਨਤ ਕਰਨ ਵਾਲਾ ਬੰਦਾ, ਉਹ ਮੰਜੇ ਤੇ ਮਗਰੋਂ ਪੈਂਦਾ, ਨੀਂਦ ਉਹਨੂੰ ਪਹਿਲਾਂ ਆ ਜਾਂਦੀ ਆ। ਕਾਰਨ ਕੀ ਆ? ਸਰੀਰ ਥੱਕਿਆ ਹੁੰਦਾ ਵਾ। ਜਦੋਂ ਵੀ ਹੁਣ ਆਪਣਾ ਬਿਮਾਰੀਆਂ ਲੱਗਦੀਆਂ, ਕਿੰਨੀਆਂ ਤਰ੍ਹਾਂ ਲੱਗਦੀਆਂ ਵਾ। ਖੁਰਾਕ ਜ਼ਿਆਦੇ ਆ, ਕੰਮ ਹੈ ਨਹੀਂ। ਜਿੰਨੀ ਖੁਰਾਕ ਆ, ਕੰਮ ਵੀ ਹੋਵੇ ਤਾਂ ਸਰੀਰ ਦੀ ਊਰਜਾ ਕੁਛ ਖਪਤ ਹੋਵੇ ਤਾਂ ਠੀਕ ਰਹਿੰਦਾ ਵਾ। ਹੁਣ ਖਾਈ ਜਾਣਾ, ਖਾਈ ਜਾਣਾ, ਕੰਮ ਕਰਨਾ ਨਹੀਂ, ਤਾਂ ਮੋਟਾਪਾ ਹੋ ਗਿਆ, ਬਿਮਾਰੀਆਂ ਲੱਗ ਜਾਂਦੀਆਂ, ਕਿੰਨਾ ਨੁਕਸਾਨ ਹੁੰਦਾ। ਉਹੀ ਸਾਦਾ ਰਹਿਣ ਨਾਲ, ਸਾਦਾ ਬੋਲਣ ਨਾਲ, ਸਾਦਾ ਖਾਣ ਨਾਲ ਆਪਣੀ ਜ਼ਿੰਦਗੀ ਕਿੰਨੀ ਸਹੀ ਹੋ ਸਕਦੀ ਆ। ਪਰਮਾਤਮਾ ਨੂੰ ਸਦਾ ਅੰਗ ਸੰਗ ਸਮਝੋ, ਚੜ੍ਹਦੀਆਂ ਕਲਾ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ।